ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਾਇਨਾਤ ਆ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਜੋ ਹੈ ਉਹ ਐਡਲਟਰੇਸ਼ਨ ਨੂੰ ਲੈ ਕੇ ਬਿਲਕੁਲ ਉਹਨਾਂ ਦੀ ਜ਼ੀਰੋ ਟੋਲਰੈਂਸ ਹੈ ਜਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸੇਟ ਮੰਤਰੀ ਪੰਜਾਬ ਡਾਕਟਰ ਬਲਵੀਰ ਸਿੰਘ ਦੇ ਹੁਕਮਾਂ ਤੇ ਅਤੇ ਮਾਨਯੋਗ ਕਮਿਸ਼ਨਰ ਫੂਡ ਤੇ ਡੈਗ ਅਡਮਿਨਿਸਟ੍ਰੇਸ਼ਨ ਪੰਜਾਬ ਸਰਦਾਰ ਦਲਾਸਿਮ ਉਹਨਾਂ ਦੇ ਨਿਸ਼ਾਣ ਦਿਸ਼ਾ ਤੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਮਣੇ ਇਹਦੇ ਹੁਕਮਾਤੇ ਅਸੀਂ ਅੱਜ ਜੋ ਹੈ ਸਾਂਝੇ ਤੌਰ ਤੇ ਰੇਡ ਕੀਤੀ ਹੈ ਜਿਸ ਦੇ ਵਿੱਚ ਫੂਡ ਸੇਫਟੀ ਔਰ ਪੁਲਿਸ ਵਿਭਾਗ ਦੀ ਸਾਂਝੇ ਤੌਰ ਤੇ ਇੱਥੇ ਗਿਲਵਾਲੀ ਪਿੰਡ ਦੇ ਵਿੱਚ ਰੇਡ ਸੀ ਜਿੱਥੇ ਅਸੀਂ ਜਿਹੜਾ ਹੈ ਬੜੀ ਤਾਦਾਦ ਦੇ ਵਿੱਚ ਜਿਹੜਾ ਹੈ ਜਿਹੜਾ ਹੈ ਗਲਤ ਤਰੀਕੇ ਨਾਲ ਬਣਦਾ ਹੋਇਆ ਘਿਓ ਜਿਹੜਾ ਹੈ ਉਸ ਨੂੰ ਪਕੜਿਆ ਹੈ ਇਹ ਜਿਹੜਾ ਘਿਓ ਹੈ ਇਹ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਕੀ ਦੀ ਫਲੇਵਰ ਪਾ ਕੇ ਬਣਾਇਆ ਜਾ ਰਿਹਾ ਸੀ ਇਹ ਜਿਹੜਾ ਟੋਟਲ ਘਿਓ ਹੈ ਇਹ 368 ਕਿਲੋ ਹੈ ਜਿਹਦੇ ਵਿੱਚ 225 ਕਿਲੋ ਘਿਓ ਜਿਹੜਾ ਹੈ ਉਹ 15 ਕਿਲੋ ਦੇ ਟੀਨ ਦੇ ਵਿੱਚ ਹੈ ਔਰ ਜਿਹੜਾ 100 ਤੇ 43 ਕਿਜੀ ਕੀ ਹੈ ਉਹ ਜਿਹੜਾ ਹੈ ਵੱਖ-ਵੱਖ ਪੈਕਿੰਗ ਦੇ ਵਿੱਚ ਜਿਹੜਾ ਹੈ ਉਹ ਮਿਲਿਆ ਹੈ ਇਸ ਤੋਂ ਇਲਾਵਾ ਇਹਨੇ ਕਾਨਾ ਜੀ ਤੋਂ ਇਲਾਵਾ ਜੀਕੇ ਫੂਡ ਔਰ ਜੀਕੇ ਔਰ ਇੱਕ ਨੂਰ ਬ੍ਰਾਂਡ ਵੀ ਸੀ ਪਰ ਇਸ ਵੇਲੇ ਜਿਹੜਾ ਸਾਡੇ ਕੋਲ ਮਿਲਿਆ ਹੈ ਉਹ ਕਾਨਾ ਜੀ ਪਿਓ ਦੇ ਜਿਹੜਾ ਹੈ ਮਾਰਕੀਟ ਦੇ ਦਿਨ ਮਿਲਿਆ ਹੈ ਸਰ ਕਿੰਨੀਆਂ ਗ੍ਰਿਫਤਾਰੀਆਂ ਨੇ ਇਸ ਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈ ਉਹ ਪਕੜ ਲਿਆ ਹੈ ਪੰਕਜ ਕੁਮਾਰ ਨਾਂ ਦਾ ਵਿਅਕਤੀ ਔਰ ਜਿਹੜੇ ਬਾਕੀ ਦੋਸ਼ੀ ਹੈ ਆਪਣਾ ਵਿਕਰਮਜੀਤ ਸਿੰਘ ਸਾਨੋ ਬਲਵਿੰਦਰ ਸਿੰਘ ਉਹ ਜਿਹੜਾ ਹੈ ਉਹ ਪੁਲਿਸ ਦੀ ਜਿਹੜਾ ਹੈ ਚੱਕਵਾ ਦੇ ਕੇ ਭੱਜ ਗਿਆ ਉਹਨਾਂ ਦੀ ਭਾਲ جاری ਹੈ ਔਰ ਜਿਸ ਤਰ੍ਹਾਂ ਇਹੋ ਪਕੜੇ ਜਾਣ ਕੇ ਤੇ ਪੁਲਿਸ ਜਿਹੜਾ ਉਹਨਾਂ ਤੇ ਬਣਤਰ ਧਾਰਮਿਕ ਜਗਾ ਤੇ ਵੀ ਕੀ ਹੋ ਜਾ ਰਿਹਾ ਕਿਸ ਕਿ ਜਗ੍ਹਾ ਦੇ ਧਾਰਮਿਕ ਜਗਾ ਤੇ ਜਾ ਰਿਹਾ ਧਾਰਮਿਕ ਦੇਖੋ ਜੀ ਆਪਣੇ ਆਪਣਾ ਜਿਹੜਾ ਅੰਮ੍ਰਿਤਸਰ ਹੈ ਉਹਨੂੰ ਸਿੱਖੀ ਦਾ ਆਕਾਰ ਗੁਰੂਆਂ ਦੀ ਨਗਰੀ ਹੈ ਇੱਥੇ ਸ਼ਿਦਾ ਸਾਹਿਬ ਦੇ ਸਾਹਮਣੇ ਆਪਣਾ ਦਰਬਾਰ ਸਾਹਿਬ ਇੱਥੇ ਲੱਗੇ ਬਾਬਾ ਨੋ ਸਿੰਘ ਦੀ ਸਮਾਦ ਹੈ ਸੋ ਸਾਰੀਆਂ ਜਗ੍ਹਾ ਤੇ ਮੰਦਰਾਂ ਦੇ ਵਿੱਚ ਜਿਹੜਾ ਹੈ ਜਾ ਰਿਹਾ ਕਿ ਕਿ ਇੱਕ ਇਹ ਧਾਰਮਿਕ ਆਸਥਾ ਹੈ ਲੋਕ ਬੜੀ ਆਸਥਾ ਨਾਲ ਗੁਰੂ ਘਰ ਕਿ ਹੋ ਚੜਾਉਂਦੇ ਆ ਤੇ ਇਹ ਜਿਹੜੀ ਲੋਕਾਂ ਦੀ ਧਾਰਮਿਕ ਆਸਥਾ ਦੇ ਨਾਲ ਦੇ ਨਾਲ ਸਿਹਤ ਦੇ ਨਾਲ ਫਿਰਵਾੜ ਵੀ ਕਰਦੇ ਸਿੱਧੀ ਇੱਕ ਬੜੀ ਕਾਮਯਾਬੀ ਹੈ ਦੇਖੋ ਅਸੀਂ ਇਹ ਕਵਾਂਗੇ ਕਿ ਇਹ ਜਿਹੜੀ ਹੈ ਇੱਕ ਬਹੁਤ ਵੱਡੀ ਕਾਰਵਾਈ ਹੈ ਅਸੀਂ ਜਿਹੜੀਆਂ ਆਨ ਵਾਲੇ ਸਮੇਂ ਦੇ ਵਿੱਚ ਪੁਲਿਸ ਵਿਭਾਗ ਦੇ ਨਾਲ ਮਿਲ ਕੇ ਹੋਰ ਵੀ ਇਹ ਕਾਰਵਾਈ ਜਿਹੜੀਆਂ ਅਮਲ ਚ ਲਿਆਵਾਂਗੇ ਤੇ ਜਿਹੜੀਆਂ ਸੁਸਾਇਟੀ ਦੇ ਵਿੱਚ ਬਲੈਕ ਸ਼ਿਪਸ ਲੁਪੀਆਂ ਆ ਉਹਨਾਂ ਦਾ ਜਿਹੜਾ ਹੈ ਪਰਦਾ ਫਾਸ਼ ਕਰਾਂਗੇ ਸਰ ਕਿਦੋਂ ਪਤਾ ਲੱਗਾ ਸ਼ਾਰਟ ਕਿਦੋਂ ਆਇਆ ਸੀ ਇਹ ਇਹ ਦੇਖੋ 3-4 ਦਿਨ ਤੋਂ ਚੱਲ ਰਹੀ ਸੀ ਇਹ ਰਾਕੀ ਤੋਂ ਕਿਉਂਕਿ ਕੋਈ ਵੀ ਜਦੋਂ ਰੇਡ ਕਰਨੀ ਹੁੰਦੀ ਹੈ ਤੇ ਸਾਨੂੰ ਪੁਖਤਾ ਅਸੀਂ ਜਿਹੜਾ ਹੈ ਉਸ ਜਗ੍ਹਾ ਨੂੰ ਅਸੀਂ ਕਰਨਾ ਹੁੰਦਾ ਹੈ ਕਿ ਇਹ ਜਿਹੜਾ ਕੰਮ ਇੱਥੇ ਹੀ ਹੋ ਰਿਹਾ ਸੋ ਅੱਜ ਜਿਹੜਾ ਹੈ ਸਾਡੇ ਕੋਲ ਪੁਖਤਾ ਸਾਨੂੰ ਸਿੱਧਾ ਕਿ ਇਹ اسی ਜਗ੍ਹਾ ਤੇ ਕੰਮ ਕਰ ਰਹੇ ਆ ਸੋ ਪੁਲਿਸ ਤੇ ਬੜੀ ਮੁਸਤਦੀ ਦੇ ਨਾਲ ਤੇ ਸਿਹਤ ਵਿਭਾਗ ਦੇ ਜਿਹੜੀ ਸਾਡੀ ਟੀਮ ਨੇ ਨਾਲ ਨਾਲ ਕੇ ਬੜਾ ਵਧੀਆ ਤਰੀਕੇ ਨਾਲ ਇਸ ਨੂੰ ਪਕੜ ਕੇ ਔਰ ਇੱਥੇ ਘਰ ਵਿੱਚ ਮੇਨ ਫੈਕਟਰੀ ਹਰਸਿੰਦਰ ਐਸਟਾ ਚੱਟ ਟਵਿੰਡ ਜੀ ਫੈਕਟਰੀ ਸਾਡ ਏਰੀਆ ਚ ਘਰ ਵਾਲੀ ਪਿੰਡਿਆ ਉਹਦੇ ਵਿੱਚ ਭਿੰਦਰ ਫਾਰਮਸ ਦਾ ਏਰੀਆ ਹੈ ਭਿੰਦਰ ਫਾਰਮਸ ਦੇ ਬੈਕ ਸਾਈਡ ਤੇ ਫੈਕਟਰੀ ਚੱਲ ਰਹੀ ਸੀ ਕੀ ਬ੍ਰਾਂਮਤੀ ਹੋਈ ਹੈ ਜੀ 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 ਇਹ ਤਾਂ ਕਾਫੀ ਬਲਕ ਚ ਆਰਟੀਫੀਸ਼ਲ ਜਿਹੜਾ ਦੇਸੀ ਘਿਓ ਆ ਬਣਾਇਆ ਜਾ ਰਿਹਾ ਸੀ ਜਿਹੜਾ ਰਫਾਈਨਡ ਤੇ ਵਿੱਚ ਉਹਦੇ ਐਸੈਂਸ ਪਾ ਕੇ ਤੇ ਕਲਰ ਪਾ ਕੇ ਜਿਹਨੂੰ ਦੇਸੀ ਘਿਓ ਦਾ ਇੱਕ ਰੂਪ ਦਿੱਤਾ ਜਾਂਦਾ ਸੀ ਤੇ ਉਹਨੂੰ ਫਿਰ ਦੇਸੀ ਨਕਲੀ ਦੇਸੀ ਘਿਓ ਬਣਾ ਕੇ ਵੇਚਿਆ ਜਾ ਰਿਹਾ ਸੀਗਾ ਤੇ ਉਹ ਕਾਫੀ ਬਲਕ ਚ ਸਾਨੂੰ ਇੱਥੇ ਰਿਕਵਰ ਹੋਇਆ ਹੈ ਤੇ ਬਾਕੀ ਜਿਹੜੀ ਐਗਜੈਕਟ ਰਿਕਵਰੀ ਤੇ ਐਗਜੈਕਟ ਕੁਆਂਟੀਟੀ ਹੈ ਉਹ ਫੂਡ ਸਪਲਾਈ ਵਾਲੇ ਆਪਾਂ ਨੂੰ ਦਾ ਰਿਪੋਰਟ ਕੀਤਾ ਗਿਆ ਤੇ ਫਿਲਹਾਲ ਤਾਂ ਇੱਕੋ ਹੀ ਵਰਕਰ ਉਹਨਾਂ ਦਾ ਅरेस्ट ਹੋਇਆ ਹੈ ਤੇ ਬਾਕੀ ਜਿਹੜਾ ਓਨਰ ਹੈ ਉਹਦਾ ਪਤਾ ਲਗਾ ਕੇ ਉਹਨਾਂ ਨੂੰ ਵੀ ਨੋਮਿਨੇਟ ਕਰਾਂਗੇ ਧਾਰਮਿਕ ਜਗ੍ਹਾ ਤੇ ਵੀ ਕੀ ਹੋ ਜਾਂਦਾ ਹੈ ਜੀ ਬਿਲਕੁਲ ਜੀ ਇਹ ਜਿਹੜਾ ਕਿਉ ਹੈ ਧਾਰਮਿਕ ਜਗ੍ਹਾ ਤੇ ਤੇ ਲੋਕਲ ਮਾਰਕੀਟ 'ਚ ਵੀ ਜਾ ਰਿਹਾ ਸੀਗਾ ਪਰ ਇਹ ਸ਼ਹੀਦ ਸਾਹਿਬ ਲਾਗੇ ਦਰਬਾਰ ਸਾਹਿਬ ਦੇ ਲਾਗੇ ਜਾ ਰਿਹਾ ਸੀਗਾ ਤੇ ਜਿੱਥੋਂ ਫੂਡ ਸਪਲਾਈ ਵਾਲੇ ਨੇ ਪਹਿਲਾਂ ਵੀ ਇਹ ਸੈਂਪਲ ਕਲੈਕਟ ਕੀਤਾ ਜੋ ਕਿ ਕਰ ਚੁੱਕਿਆ ਤੇ ਬਸ ਇਹ ਫੈਕਟਰੀ ਦਾ ਨਹੀਂ ਪਤਾ ਸੀਗਾ ਵੀ ਇੱਥੇ ਚੱਲ ਰਹੀ ਹੈ ਤੇ ਚਲੋ ਪੁਲਿਸ ਨੇ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਅਹੀਂ ਇਹਨੂੰ ਦੋ ਤਿੰਨ ਚ ਆਪਣੇ ਰਿਐਕੀ ਕਰਕੇ ਤੇ ਅੱਜ ਸਾਨੂੰ ਸਕਸੈਸਫੁਲ ਹੋਏ ਐ ਸੀ ਇੱਥੇ ਇਹਨੂੰ ਫੈਕਟਰੀ ਰਿਕਵਰ ਕਰ ਲਿਆ